बहुत बहुत शुभकामनाएं, मान साहब की बेटी हुई है, बहुत बहुत।
रेड्डी पे आपने क्या कहा सर? सर, शरत रेड्डी पे।
बहुत बहुत शुभकामनाएं, मान साहब की बेटी हुई है, बहुत बहुत।
ਬਹੁਤ ਬਹੁਤ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਪੂਰੀ ਫੈਮਿਲੀ ਨੂੰ। ਧੀਆਂ ਵੈਸੇ ਹੀ ਭਾਗਾਂ ਵਾਲੀਆਂ ਹੁੰਦੀਆਂ, ਧੀ ਜਿਹਦੇ ਘਰ ਚ ਆਉਂਦੀ ਆ ਤਾਂ ਘਰ ਦੇ ਸਾਰੇ ਭਾਗ ਹਰੇ ਹੋ ਜਾਂਦੇ ਆ ਔਰ ਘਰ ਦੇ ਦਰਵਾਜ਼ੇ ਖੁੱਲੇ ਹੋ ਜਾਂਦੇ ਆ। ਧੀਆਂ ਕਰਮਾਂ ਵਾਲੀਆਂ ਹੁੰਦੀਆਂ, ਜਿਸ ਘਰ ਦੇ ਵਿੱਚ ਧੀ ਹੁੰਦੀ ਆ ਉੱਥੇ ਹਮੇਸ਼ਾ ਬਰਕਤ ਰਹਿੰਦੀ ਆ, ਪਰਮਾਤਮਾ ਵੱਲੋਂ ਹੀ ਬਰਕਤ ਰਹਿੰਦੀ ਆ। ਅੱਜ ਦੇ ਮੈਂ ਇਸ ਖੁਸ਼ੀ ਦੇ ਦਿਨ ਦੇ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਉਹਨਾਂ ਦੀ ਮਿਸਿਜ਼ ਨੂੰ ਔਰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਕੰਜਕ ਆਈ ਆ, ਕੰਜਕਾਂ ਭਾਗਾਂ ਵਾਲੀਆਂ ਹੁੰਦੀਆਂ। ਬਹੁਤ ਬਹੁਤ ਮੁਬਾਰਕਾਂ।
ਸਰ, ਮਠਿਆਈ ਵੰਡੀ ਜਾ ਰਹੀ ਆ, ਖੁਸ਼ੀ ਦੇ ਵਿੱਚ ਮੂੰਹ ਮਿੱਠਾ ਕਰਵਾ ਰਹੇ।
ਦੇਖੋ, ਧੀ ਜਦੋਂ ਆਉਂਦੀ ਹੁੰਦੀ ਆ ਉਦੋਂ ਤਾਂ ਸਾਰੀ ਮਠਿਆਈਆਂ ਵਾਲਾ ਹੀ ਕੰਮ ਹੁੰਦਾ ਵਾ, ਕਿਉਂਕਿ ਇਹ ਆਪ ਬਾਪ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਧੀਆਂ ਤੁਰਦੀਆਂ ਨੇ, ਤਾਂ ਹੀ ਅੱਜ ਦਾ ਜਿਹੜਾ ਸੰਸਾਰ ਦੀ ਤਰੱਕੀ ਦਾ ਕਾਰਨ ਹੀ ਧੀਆਂ ਨੇ। ਅਸਲ ਧੀਆਂ ਦਾ ਭਾਗਾਂ ਵਾਲੀਆਂ ਹੁੰਦੀਆਂ ਨੇ। ਬਹੁਤ ਬਹੁਤ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ। ਭਾਗਾਂ ਵਾਲੀ ਆ ਧੀ।
बहुत बहुत शुभकामनाएं, मान साहब की बेटी हुई है, बहुत बहुत।
रेड्डी पे आपने क्या कहा सर? सर, शरत रेड्डी पे।
बहुत बहुत शुभकामनाएं, मान साहब की बेटी हुई है, बहुत बहुत।
ਬਹੁਤ ਬਹੁਤ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਪੂਰੀ ਫੈਮਿਲੀ ਨੂੰ। ਧੀਆਂ ਵੈਸੇ ਹੀ ਭਾਗਾਂ ਵਾਲੀਆਂ ਹੁੰਦੀਆਂ, ਧੀ ਜਿਹਦੇ ਘਰ ਚ ਆਉਂਦੀ ਆ ਤਾਂ ਘਰ ਦੇ ਸਾਰੇ ਭਾਗ ਹਰੇ ਹੋ ਜਾਂਦੇ ਆ ਔਰ ਘਰ ਦੇ ਦਰਵਾਜ਼ੇ ਖੁੱਲੇ ਹੋ ਜਾਂਦੇ ਆ। ਧੀਆਂ ਕਰਮਾਂ ਵਾਲੀਆਂ ਹੁੰਦੀਆਂ, ਜਿਸ ਘਰ ਦੇ ਵਿੱਚ ਧੀ ਹੁੰਦੀ ਆ ਉੱਥੇ ਹਮੇਸ਼ਾ ਬਰਕਤ ਰਹਿੰਦੀ ਆ, ਪਰਮਾਤਮਾ ਵੱਲੋਂ ਹੀ ਬਰਕਤ ਰਹਿੰਦੀ ਆ। ਅੱਜ ਦੇ ਮੈਂ ਇਸ ਖੁਸ਼ੀ ਦੇ ਦਿਨ ਦੇ ਉੱਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਉਹਨਾਂ ਦੀ ਮਿਸਿਜ਼ ਨੂੰ ਔਰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਕੰਜਕ ਆਈ ਆ, ਕੰਜਕਾਂ ਭਾਗਾਂ ਵਾਲੀਆਂ ਹੁੰਦੀਆਂ। ਬਹੁਤ ਬਹੁਤ ਮੁਬਾਰਕਾਂ।
ਸਰ, ਮਠਿਆਈ ਵੰਡੀ ਜਾ ਰਹੀ ਆ, ਖੁਸ਼ੀ ਦੇ ਵਿੱਚ ਮੂੰਹ ਮਿੱਠਾ ਕਰਵਾ ਰਹੇ।
ਦੇਖੋ, ਧੀ ਜਦੋਂ ਆਉਂਦੀ ਹੁੰਦੀ ਆ ਉਦੋਂ ਤਾਂ ਸਾਰੀ ਮਠਿਆਈਆਂ ਵਾਲਾ ਹੀ ਕੰਮ ਹੁੰਦਾ ਵਾ, ਕਿਉਂਕਿ ਇਹ ਆਪ ਬਾਪ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਧੀਆਂ ਤੁਰਦੀਆਂ ਨੇ, ਤਾਂ ਹੀ ਅੱਜ ਦਾ ਜਿਹੜਾ ਸੰਸਾਰ ਦੀ ਤਰੱਕੀ ਦਾ ਕਾਰਨ ਹੀ ਧੀਆਂ ਨੇ। ਅਸਲ ਧੀਆਂ ਦਾ ਭਾਗਾਂ ਵਾਲੀਆਂ ਹੁੰਦੀਆਂ ਨੇ। ਬਹੁਤ ਬਹੁਤ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ। ਭਾਗਾਂ ਵਾਲੀ ਆ ਧੀ।